ਹਾਂਜੀ ਬੱਚੇ, JK academy ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਤਾਂ ਬੱਚੇ, ਅੱਜ ਆਪਾਂ ਜਿਹੜਾ ਹੈਗਾ ਨੈਕਸਟ ਯਾਨੀ ਕਿ ਫੋਰਥ ਪਾਰਟ ਵਿੱਚ ਇਸ ਜਿਹੜੇ ਚੈਪਟਰ ਨੂੰ ਆਪਾਂ ਕੰਟੀਨਿਊ ਕਰਾਂਗੇ, ਪੈਡਾਗੋਜੀ ਆਫ ਪੰਜਾਬੀ ਲੈਂਗੁਏਜ the chapter ਹੈ ਸ਼ਬਦ ਸ਼੍ਰੇਣੀਆਂ। ਬਹੁਤ ਹੀ ਇੰਪੋਰਟੈਂਟ ਚੈਪਟਰ ਹੈ, ਪੰਜਾਬੀ ਦੀ ਗ੍ਰਾਮਰ ਨਾਲ ਸੰਬੰਧਿਤ ਹੈ ਤੇ ਬਹੁਤ ਹੀ ਰੋਚਕ ਚੈਪਟਰ ਵੀ ਹੈ, ਕਿਉਂਕਿ ਆਪਾਂ ਇਸ ਬਾਰੇ ਜਿਹੜੇ ਪੰਜਾਬੀ ਦੀ ਗ੍ਰਾਮਰ ਬਾਰੇ ਬਚਪਨ ਤੋਂ ਹੀ ਪੜ੍ਹਦੇ ਆ ਰਹੇ ਹਾਂ, ਤਾਂ ਬਹੁਤ ਹੀ ਜਿਹੜਾ ਹੈਗਾ ਮਹੱਤਵਪੂਰਨ ਹੋਈ ਹੈ। ਕੰਪੀਟੀਟਿਵ ਐਗਜ਼ਾਮ, ਕੋਈ ਐਗਜ਼ਾਮ ਦੇ ਪੁਆਇੰਟ ਆਫ View ਤੋਂ ਦੇਖਦੇ ਹਾਂ ਤਾਂ ਜਿਹੜਾ ਹੈਗਾ ਬਹੁਤ ਹੀ ਇੰਪੋਰਟੈਂਟ ਹੈ। ਤਾਂ ਆਪਾਂ ਜਿਹੜਾ ਹੈਗਾ ਇਸ ਵਿੱਚ ਆਪਾਂ ਪਾਰਟ 4 ਵਿੱਚ ਆਪਾਂ ਜਿਹੜੇ ਹੈਗੇ ਕਿਰਿਆ ਵਿਸ਼ੇਸ਼ਣ ਦੀਆਂ ਕਿਸਮਾਂ ਜਾਂ ਕਿਰਿਆ ਵਿਸ਼ੇਸ਼ਣ ਦੀ ਪ੍ਰਕਾਰ ਵੰਡ ਤੋਂ ਸ਼ੁਰੂ ਕਰਾਂਗੇ। ਪਿੱਛੇ ਆਪਾਂ ਬੱਚੇ ਕਿਰਿਆ ਦੀਆਂ ਕਿਸਮਾਂ ਜਿਹੜੀ ਹੈਗੀਆਂ ਸੀ ਉਹ ਪੜ੍ਹ ਲਈਆਂ ਸੀਗੀਆਂ, ਤਾਂ ਅੱਗੇ ਹੁਣ ਆਪਾਂ ਕੰਟੀਨਿਊ ਕਰਨ ਜਾ ਰਹੇ ਹਾਂ ਕਿਰਿਆ ਵਿਸ਼ੇਸ਼ਣ ਦੀ ਪ੍ਰਕਾਰ ਵੰਡ ਕਿਸਮਾਂ। ਪੰਜਾਬੀ ਵਿੱਚ ਕਿਰਿਆ ਵਿਸ਼ੇਸ਼ਣ ਦੇ 8 ਭੇਦ ਹਨ: ਕਾਲਵਾਚਕ, ਸਥਾਨਵਾਚਕ, ਪ੍ਰਕਾਰਵਾਚਕ, ਮਿਣਤੀਵਾਚਕ, ਸੰਖਿਆਵਾਚਕ, ਨਿਰਣਾਵਾਚਕ, ਕਾਰਨਵਾਚਕ ਤੇ ਤਾਕੀਦਵਾਚਕ ਕਿਰਿਆ ਵਿਸ਼ੇਸ਼ਣ। ਠੀਕ ਹੈ ਬੱਚੇ, 8 ਕਿਸਮਾਂ ਯਾਦ ਰੱਖਣੀਆਂ। ਤਾਂ ਪਹਿਲਾ ਜਿਹੜਾ ਕਾਲਵਾਚਕ ਕਿਰਿਆ ਵਿਸ਼ੇਸ਼ਣ, ਜਿਹੜਾ ਕਿਰਿਆ ਵਿਸ਼ੇਸ਼ਣ ਵਾਕ ਦੀ ਕਿਰਿਆ ਦੇ ਹੋਣ ਦਾ ਸਮਾਂ ਪ੍ਰਗਟ ਕਰੇ ਉਸ ਨੂੰ ਕਾਲਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਉਦਾਹਰਨ ਵਜੋਂ ਦੇਖਾਂਗੇ ਬੱਚੇ ਆਪਾਂ, ਰਵੀ ਹੁਣੇ ਹੁਣੇ ਆਵੇਗਾ, ਕਿਰਿਆ ਵਿਸ਼ੇਸ਼ਣ ਹੁਣੇ ਹੁਣੇ, ਕਾਲ ਬਾਰੇ ਦੱਸ ਰਿਹਾ। ਹੁਣ ਕਾਲ ਨਹੀਂ ਬੱਚੇ, ਇਹ ਨਹੀਂ ਕਿ ਫੋਨ ਲਗਾਇਆ ਹਾਂਜੀ ਚਾਚਾ ਕਿੱਥੇ ਹੋ, ਉਹ ਨਹੀਂ। ਕਾਲ, ਕਾਲ ਦਾ ਮਤਲਬ ਹੁੰਦਾ ਸਮਾਂ, ਠੀਕ ਹੈ, ਇੱਕ ਤਰ੍ਹਾਂ ਦਾ ਤੁਸੀਂ ਸਮਝ ਗਏ ਹੋਗੇ। ਉਹ ਸਾਰੀ ਰਾਤ ਉਡੀਕ ਕੇ ਮੁੜ ਸੋ ਗਏ, ਤਾਂ ਕਿਰਿਆ ਵਿਸ਼ੇਸ਼ਣ ਸਾਰੀ ਰਾਤ। ਇਸ ਦੀਆਂ ਹੋਰ ਉਦਾਹਰਨਾਂ ਹਨ: ਹਰ ਰੋਜ਼, ਘੜੀ ਮੁੜੀ, ਵਾਰ ਵਾਰ, ਹਮੇਸ਼ਾ, ਲਗਾਤਾਰ, ਕਦੇ ਕਦੇ, ਤੁਰੰਤ, ਕੱਲ੍ਹ, ਸੋਮਵਾਰ ਤੇ 2 ਘੰਟੇ ਆਦਿ। ਤੇ ਜਿਹੜਾ ਕਾਲਵਾਚਕ ਵਿੱਚ ਆਪਾਂ ਦੇਖ ਲਿਆ, ਵਾਕ ਦੀ ਕਿਰਿਆ ਦੇ ਹੋਣ ਦਾ ਸਮਾਂ ਜਿਹੜਾ ਪ੍ਰਗਟ ਹੋ ਰਿਹਾ ਬੱਚੇ। ਠੀਕ ਹੈ ਬੱਚੇ, ਤਾਂ ਅੱਗੇ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਦੂਸਰਾ ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਜਿਸ ਕਿਰਿਆ ਵਿਸ਼ੇਸ਼ਣ ਤੋਂ ਵਾਕ ਦੀ ਕਿਰਿਆ ਤੇ ਦੇ ਸਥਾਨ ਦਾ ਪਤਾ ਲੱਗੇ, ਵਾਕ ਦੀ ਕਿਰਿਆ ਦੇ ਸਥਾਨ ਦਾ, ਉੱਥੇ ਕਿਰਿਆ ਦਾ ਜਿਹੜਾ ਹੈਗਾ ਸੀ ਸਮਾਂ ਸੀ, ਇੱਥੇ ਸਥਾਨ ਹੈ ਜਿਹੜਾ ਬੱਚੇ ਨਾਮ ਤੋਂ ਪਤਾ ਲੱਗ ਰਿਹਾ, ਸਥਾਨਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਰਵੀ ਕਿੱਧਰ ਗਿਆ ਹੈ, ਕਿਰਿਆ ਵਿਸ਼ੇਸ਼ਣ ਕਿੱਧਰ। ਭਗਤ ਸਿੰਘ ਨੂੰ ਲਾਹੌਰ ਸੈਂਟਰਲ ਜੇਲ੍ਹ ਵਿੱਚ ਫਾਂਸੀ ਦਿੱਤੀ ਗਈ, ਕਿਰਿਆ ਵਿਸ਼ੇਸ਼ਣ ਲਾਹੌਰ ਸੈਂਟਰਲ ਜੇਲ੍ਹ ਤੋਂ ਸਥਾਨ ਬਾਰੇ ਦੱਸ ਰਿਹਾ।
ਇਸ ਦੀਆਂ ਉਦਾਹਰਨਾਂ ਹਨ: ਅੰਦਰ, ਬਾਹਰ, ਪਰਾਂ, ਪਿੱਛੇ, ਇੱਥੇ, ਸੱਚੇ, ਇੱਧਰੋਂ, ਸਕੂਲੋਂ, ਜਲੰਧਰੋਂ, ਘਰੋਂ, ਸੱਜਿਓਂ, ਸਕੂਲ, ਮੰਦਰ, ਗਲੀ ਤੇ ਜਲੰਧਰ ਆਦਿ। ਜਦੋਂ ਕੋਈ ਸ਼ਬਦ ਟਿਕਾਣੇ ਨੂੰ ਦੱਸਦੇ ਹਨ ਤਾਂ ਉਹ ਕਿਰਿਆ ਵਿਸ਼ੇਸ਼ਣ ਬਣ ਜਾਂਦੇ ਹਨ। ਜਿਵੇਂ ਸਕੂਲ ਵਿੱਚ ਮੈਚ ਹੋ ਰਿਹਾ ਹੈ, ਸਕੂਲ। ਬੱਚੇ ਗਲੀ ਵਿੱਚ ਖੇਡ ਰਹੇ ਹਨ, ਗਲੀ। ਤਾਂ ਇਸ ਤਰ੍ਹਾਂ ਜਿਹੜੇ ਹੈਗੇ ਆ ਟਿਕਾਣੇ ਬਾਰੇ ਦੱਸਣ ਵਾਲੇ ਜਿਹੜੇ ਸ਼ਬਦ ਹੈ, ਕਿਰਿਆ ਵਿਸ਼ੇਸ਼ਣ ਜਿਹੜੇ ਕੀ ਹੈ ਬਣ ਜਾਂਦੇ ਹਨ। ਤਾਂ ਕੀ ਬਣ ਜਾਂਦੇ ਹਨ? ਉਹ ਕਿਰਿਆ ਵਿਸ਼ੇਸ਼ਣ ਬਣ ਜਾਂਦੇ ਹਨ। ਤੇ ਅੱਗੇ ਜੇਕਰ ਇਹਨਾਂ ਸ਼ਬਦਾਂ ਦੀ ਥਾਂ ਸਕੂਲੋਂ, ਗਲੀਓਂ ਆਦਿ ਹੋਣ ਤਾਂ ਇਹ ਸ਼ਬਦ ਦਿਸ਼ਾ ਦੱਸਣ ਵਾਲੇ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਬਣ ਜਾਂਦੇ ਹਨ। ਨੰਬਰ 3 ਤੇ ਅੱਗੇ ਬੱਚੇ ਦੇਖਾਂਗੇ ਆਪਾਂ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਹੋਣ ਦਾ ਢੰਗ, ਤਰੀਕਾ, ਪ੍ਰਕਾਰ ਦਾ ਪਤਾ ਲੱਗੇ ਤਾਂ ਉਸ ਨੂੰ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਨੌਕਰ ਨੇ ਨੇੜੇ ਹੋ ਕੇ ਪ੍ਰਮਾਣਿਤ ਕੀਤਾ, ਕਿਰਿਆ ਵਿਸ਼ੇਸ਼ਣ ਨੇੜੇ ਹੋ ਕੇ। ਉਹ ਇਉਂ ਬੋਲਦਾ ਹੈ ਜਿਵੇਂ ਪਾਗਲ ਬੋਲਦੇ ਹਨ, ਇਉਂ। ਇਸ ਕਿਰਿਆ ਦੇ ਹੋਣ ਦਾ ਢੰਗ ਜਾਂ ਤਰੀਕਾ ਪਤਾ ਲੱਗ ਰਿਹਾ ਆਪਾਂ ਨੂੰ, ਤਾਂ ਹੀ ਪ੍ਰਕਾਰ ਇੱਕ ਤਰ੍ਹਾਂ ਪਤਾ ਲੱਗ ਰਿਹਾ। ਇਸ ਦੀਆਂ ਹੋਰ ਉਦਾਹਰਨਾਂ ਇਸ ਤਰ੍ਹਾਂ, ਇੰਜ, ਜਿਸ ਤਰ੍ਹਾਂ, ਹੌਲੀ, ਉਸ ਤਰ੍ਹਾਂ ਆਦਿ। ਠੀਕ ਹੈ ਬੱਚੇ। ਅੱਗੇ ਨੰਬਰ 4, ਮਿਣਤੀ ਪ੍ਰਮਾਣਵਾਚਕ ਕਿਰਿਆ ਵਿਸ਼ੇਸ਼ਣ। ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਪ੍ਰਮਾਣ, ਗਿਣਤੀ ਜਾਂ ਮਿਕਦਾਰ ਦਾ ਪਤਾ ਲੱਗੇ ਉਸ ਨੂੰ ਮਿਣਤੀ ਪ੍ਰਮਾਣਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਦੇਖਾਂਗੇ ਆਪਾਂ ਉਦਾਹਰਨ। ਸਿਆਣੇ ਆਦਮੀ ਥੋੜ੍ਹਾ ਖਾਂਦੇ ਤੇ ਘੱਟ ਬੋਲਦੇ ਹਨ। ਕਿਰਿਆ ਵਿਸ਼ੇਸ਼ਣ ਥੋੜ੍ਹਾ ਘੱਟ। ਸ਼ਾਮ ਗੁੱਸੇ ਵਿੱਚ ਕਿੰਨਾ ਬੋਲਿਆ ਪਰ ਸ਼ਾਮ ਜਰਾ ਵੀ ਨਹੀਂ ਕੁਸਕਿਆ। ਤਾਂ ਕਿੰਨਾ ਤੇ ਜਰਾ ਜਿਹੜਾ ਹੈਗਾ, ਠੀਕ ਹੈ, ਇਹ ਇੱਕ ਤਰ੍ਹਾਂ ਦਾ ਮਿਣਤੀ, ਗਿਣਤੀ ਜਾਂ ਮਿਕਦਾਰ ਬਾਰੇ ਦੱਸ ਰਿਹਾ। ਅੱਗੇ ਬੱਚੇ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਨਾਮ ਤੋਂ ਪਤਾ ਲੱਗ ਰਿਹਾ, ਜਿਸ ਸ਼ਬਦਾਂ ਤੋਂ ਕਿਰਿਆ ਦੇ ਦੌਰਾਨ ਦਾ ਪਤਾ ਲੱਗੇ, ਕਿੰਨੀ ਵਾਰੀ ਦੁਹਰਾਈ ਗਈ ਹੈ, ਉਹ ਜਿਹੜੀ ਸੰਖਿਆ ਉਹ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਗਰਮੀ ਇੰਨੀ ਜ਼ਿਆਦਾ ਸੀ ਕਿ ਹਰ ਕੋਈ ਘੜੀ ਮੁੜੀ ਪਾਣੀ ਮੰਗ ਰਿਹਾ ਸੀ, ਤਾਂ ਕਿਰਿਆ ਵਿਸ਼ੇਸ਼ਣ ਬੱਚੇ ਹੋਏਗਾ ਘੜੀ ਮੁੜੀ। ਤੁਸੀਂ ਅਕੇਰਾ ਇਹ ਫਲ ਖਾ ਕੇ ਤਾਂ ਦੇਖੋ, ਕਿਰਿਆ ਵਿਸ਼ੇਸ਼ਣ ਅਕੇਰਾ ਹੋ ਜਾਏਗਾ। ਠੀਕ ਹੈ ਬੱਚੇ। ਨਿਰਣੈਵਾਚਕ ਕਿਰਿਆ ਵਿਸ਼ੇਸ਼ਣ, ਜਿਸ ਸ਼ਬਦ ਤੋਂ ਕਿਰਿਆ ਦੇ ਹੋਣ ਜਾਂ ਨਾ ਹੋਣ ਕੀਤੇ ਹੋਣ ਜਾਂ ਨਾ ਕੀਤੇ ਹੋਣ ਬਾਰੇ ਨਿਰਣੇ ਦੇ ਰੂਪ ਵਿੱਚ ਕੋਈ ਸੂਚਨਾ ਮਿਲੇ, ਉਸ ਨੂੰ ਨਿਰਣੈਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਤਾਂ ਚੰਗਾ ਜੀ, ਮੈਂ ਫਿਰ ਇਹ ਨਹੀਂ ਕਰਾਂਗਾ, ਕਿਰਿਆ ਵਿਸ਼ੇਸ਼ਣ ਚੰਗਾ ਜੀ। ਸੱਤ ਬਚਨ, ਮੈਂ ਸਮੇਂ ਸਿਰ ਪਹੁੰਚ ਜਾਵਾਂਗਾ, ਕਿਰਿਆ ਵਿਸ਼ੇਸ਼ਣ ਸੱਤ ਬਚਨ। ਇਸ ਦੀਆਂ ਹੋਰ ਉਦਾਹਰਨਾਂ ਹਨ: ਬਹੁਤ ਅੱਛਾ, ਹਾਂ ਜੀ, ਨਹੀਂ ਜੀ, ਜੀ ਹਜ਼ੂਰ ਆਦਿ। ਤਾਂ ਇਹ ਜਿਹੜੇ ਹੈਗੇ ਨਿਰਣੈਵਾਚਕ ਕਿਰਿਆ ਵਿਸ਼ੇਸ਼ਣ ਹਨ। ਇਸ ਵਿੱਚ ਜਿਹੜੇ ਕਿਰਿਆ ਦੇ ਹੋਣ ਜਾਂ ਕਿਤੇ ਹੋਣ ਜਾਂ ਨਾ ਹੋਣ ਬਾਰੇ ਨਿਰਣੈ ਦੇ ਰੂਪ ਵਿੱਚ ਉਸ ਬਾਰੇ ਨਿਰਣੈ ਹੋ ਜਾਂਦਾ, ਹੋਈ ਹੈ ਕਿ ਨਹੀਂ ਹੋਈ। ਠੀਕ ਹੈ ਬੱਚੇ, ਤਾਂ ਅੱਗੇ ਆਪਾਂ ਦੇਖਾਂਗੇ। ਤਾਂ ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਜਿਸ ਸ਼ਬਦ ਤੋਂ ਕਿਰਿਆ ਦੇ ਹੋਣ ਦੇ ਜਾਂ ਨਾ ਹੋਣ, ਕੀਤੇ ਜਾਣ ਜਾਂ ਨਾ ਕੀਤੇ ਜਾਣ, ਉਸ ਨੂੰ ਕਾਰਨਵਾਚਕ। ਕਾਰਨ ਤੋਂ ਬੱਚੇ, ਕਾਰਨ ਨਾਮ ਤੋਂ ਪਤਾ ਚੱਲ ਰਿਹਾ, ਉਹ ਸਕੂਲ ਨਹੀਂ ਆਇਆ, ਕਾਰਨ ਬਾਰੇ ਪਤਾ ਲੱਗੇਗਾ ਕਿਉਂ ਨਹੀਂ ਆਇਆ, ਬਿਮਾਰ ਹੋਣ, ਕਿਉਂਕਿ, ਠੀਕ, ਕਿਉਂਕਿ ਜੋ ਸ਼ਬਦ ਵਿੱਚ ਗਿਆ ਕਾਰਨ ਵਾਸਤੇ ਵਰਤਿਆ ਗਿਆ। ਰਾਮ ਸੋਚਣ ਲੱਗਾ ਕਿ ਉਹ ਇੱਥੇ ਕਿਵੇਂ ਆ ਗਿਆ, ਤੇ ਕਿਵੇਂ ਕਾਰਨ ਲਈ ਲਗਾਇਆ ਗਿਆ। ਇਸ ਦੀਆਂ ਹੋਰ ਉਦਾਹਰਨਾਂ ਹਨ: ਤਦੋਂ, ਇੱਦਾਂ, ਤਾਂ ਹੀ, ਜਿਸ ਕਰਕੇ, ਇਸ ਲਈ ਆਦਿ। ਠੀਕ ਹੈ, ਰਾਮ ਨੂੰ ਬੁਖਾਰ ਸੀ, ਇਸ ਲਈ ਉਹ ਸਕੂਲ ਨਹੀਂ ਆਇਆ। ਠੀਕ ਹੈ, ਰਾਮ ਨੂੰ ਬੁਖਾਰ ਸੀ, ਜਿਸ ਕਰਕੇ ਉਹ ਸਕੂਲ ਨਹੀਂ ਆਇਆ। ਅਤੇ ਕਾਰਨ ਬਾਰੇ, ਠੀਕ ਹੈ ਬੱਚੇ, ਇੱਕ ਤਰ੍ਹਾਂ ਕਾਰਨ ਨੂੰ ਜਦੋਂ ਵੀ ਕੋਈ ਪ੍ਰਗਟ ਕਰਨਾ ਹੁੰਦਾ ਵਾਕ ਵਿੱਚ, ਕੋਈ ਵੀ ਕਾਰਨ ਬਾਰੇ ਦੱਸਣਾ ਹੁੰਦਾ, ਤਾਂ ਇਹ ਜਿਹੜੇ ਸ਼ਬਦ ਜਿਹੜੇ ਹੈਗੇ ਆ, ਖਾਸ ਤੌਰ 'ਤੇ ਇਹ ਸ਼ਬਦ ਜਿਹੜੇ ਹੈਗੇ ਆ ਲਗਾਏ ਜਾਂਦੇ ਹਨ। ਅੱਗੇ 8 ਨੰਬਰ, ਤਾਕੀਦ ਵਾਚਕ ਕਿਰਿਆ ਵਿਸ਼ੇਸ਼ਣ। ਜਿਹੜੇ ਸ਼ਬਦ ਕਿਸੇ ਕਾਗਜ਼ ਦੀ ਤਾਕੀਦ, ਪੁਸ਼ਟੀ ਜਾਂ ਪ੍ਰੋੜਤਾ ਕਾਰਨ ਨੂੰ ਪ੍ਰੋੜਤਾ ਕਰਨ, ਉਸ ਨੂੰ ਤਾਕੀਦ ਵਾਚਕ ਕਿਰਿਆ ਵਿਸ਼ੇਸ਼ਣ। ਤਾਂ ਬੱਚੇ, ਇੱਥੇ ਆਪਾਂ ਨੂੰ ਇੱਕ ਨਵਾਂ ਵਰਡ ਪਤਾ ਚੱਲਿਆ, ਬੱਚਿਆਂ ਨੂੰ ਪਤਾ ਹੀ ਹੋਏਗਾ, ਬਹੁਤੇ ਬੱਚਿਆਂ ਨੂੰ ਪਤਾ ਹੀ ਹੋਏਗਾ ਤਾਕੀਦ ਕੀ ਹੁੰਦੀ। ਤਾਕੀਦ ਮਤਲਬ ਹੁੰਦਾ ਪੁਸ਼ਟੀ ਕਰਨਾ, ਪ੍ਰੋੜਤਾ ਕਰਨਾ। ਠੀਕ ਹੈ, ਪ੍ਰੋੜਤਾ ਕਰਨਾ। ਤਾਂ ਬੱਚੇ, ਜਿਹੜੇ ਸ਼ਬਦ ਵੀ ਹੈਗੇ ਆ ਜਿਹੜੇ ਆਉਂਦੇ ਆ ਜੋ ਵੀ, ਤਾਂ ਉਹਨਾਂ ਦੇ ਅਰਥ ਸਮਝਣ ਦੀ ਕੋਸ਼ਿਸ਼ ਕਰਿਆ ਕਰੋ, ਤਾਂ ਕਿ ਤੁਹਾਨੂੰ ਨੈਕਸਟ ਐਗਜ਼ਾਮ ਵਿੱਚ ਵੀ ਜਿਹੜੇ ਹੈਗੇ ਸਮਾਨਾਰਥਕ ਸ਼ਬਦ ਆਉਂਦੇ ਹੁੰਦੇ ਆ, ਉਸ ਵਿੱਚ ਤੁਹਾਨੂੰ ਇਹ ਮਦਦ ਮਿਲੇਗੀ। ਇਹ ਜਿਹੜੇ ਸ਼ਬਦ ਹੁੰਦੇ ਆ ਤੁਹਾਡੇ ਲਈ ਜਿਹੜੇ ਫਾਇਦੇਮੰਦ ਹੋਣਗੇ। ਕੁਝ ਵਿਆਕਰਨਾਂ ਵਿੱਚ ਇਸ ਨੂੰ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਵੀ ਕਿਹਾ ਹੈ। ਜਿਵੇਂ ਉਹ ਜ਼ਰੂਰ ਇੱਥੇ ਆਵੇਗਾ, ਤਾਂ ਕਿਰਿਆ ਵਿਸ਼ੇਸ਼ਣ ਜ਼ਰੂਰ ਹੈ। ਪੜ੍ਹੋ ਜ਼ਰੂਰ, ਬੇਸ਼ੱਕ ਨੌਕਰੀ ਨਾ ਕਰੋ, ਤਾਂ ਕਿਰਿਆ ਵਿਸ਼ੇਸ਼ਣ ਜ਼ਰੂਰ ਬੇਸ਼ੱਕ ਹੈ। ਇਸ ਦੀ ਹੋਰ ਉਦਾਹਰਨਾਂ ਬਿਲਕੁਲ ਠੀਕ, ਅਵਸਥਾ ਤੱਕ, ਜ਼ਰੂਰ ਹੀ ਆਦਿ ਹੈ। ਠੀਕ ਹੈ, ਤਾਂ ਇੱਥੇ ਲਿਖਿਆ ਪੜ੍ਹੋ ਜ਼ਰੂਰ, ਬੇਸ਼ੱਕ ਨੌਕਰੀ ਨਾ ਮਿਲੇ, ਤਾਂ ਪੜ੍ਹਾਈ ਬੱਚੇ ਬਹੁਤ ਹੀ ਜ਼ਰੂਰੀ ਹੈ। ਬੱਚੇ ਦੀ ਜਿਹੜੀ ਸਰਬਪੱਖੀ ਵਿਕਾਸ ਹੈ ਨਾ, ਉਹ ਪੜ੍ਹਾਈ ਦੁਆਰਾ ਹੋ ਸਕਦਾ ਹੈ। ਠੀਕ ਹੈ ਬੱਚੇ, ਪੜ੍ਹ ਕੇ ਬੰਦਾ ਨੌਕਰੀ ਤਾਂ ਲੈ ਸਕਦਾ, ਠੀਕ ਹੈ, ਪਰ ਜਿਹੜੇ ਹੁੰਦੇ ਆ ਜ਼ਿੰਦਗੀ ਦੇ ਜਿਹੜੇ ਕੁਛ ਜੋ ਵੀ ਜ਼ਿੰਦਗੀ ਦੇ ਵਿੱਚ ਜਿਉਣ ਲਈ ਚਾਹੀਦਾ ਆਪਾਂ ਨੂੰ, ਤਾਂ ਉਹ ਬਹੁਤ ਜ਼ਰੂਰੀ ਹੈ, ਤਾਂ ਕਿ ਜਿਹੜੇ ਅਧਿਆਪਕ ਕੋਲ ਆਪਾਂ ਨੂੰ ਸਦਾਚਾਰ ਜਿਹੜਾ ਮਿਲਦਾ ਤਾਂ ਉਹ ਬਹੁਤ ਜ਼ਰੂਰੀ ਹੈ। ਪੜ੍ਹਾਈ ਦੇ ਵਿੱਚ ਵੀ ਇਹ ਗੱਲਾਂ ਜਿਹੜੀਆਂ ਬਹੁਤ ਮਹੱਤਵਪੂਰਨ ਗੱਲਾਂ ਜਿਹੜੀ ਜ਼ਿੰਦਗੀ ਵਿੱਚ ਕੰਮ ਆਉਂਦੀਆਂ, ਉਹ ਸਿਖਾਈਆਂ ਜਾਂਦੀਆਂ। ਪੜ੍ਹਾਈ ਦਾ ਮਤਲਬ ਰੱਟਾ ਮਾਰ ਕੇ ਪੇਪਰ ਦੇਣਾ ਨਹੀਂ ਹੁੰਦਾ, ਆਪਣੀ ਜ਼ਿੰਦਗੀ ਨੂੰ ਵੀ ਸਿੱਖਣਾ ਹੁੰਦਾ। ਬਚਪਨ ਵਿੱਚ ਜਿਹੜੀਆਂ ਚੀਜ਼ਾਂ ਕਿਤਾਬਾਂ 'ਚ ਲਿਖੀਆਂ ਹੁੰਦੀਆਂ, ਅੱਗੇ ਜਾ ਕੇ ਬੱਚੇ ਬਹੁਤ ਕੰਮ ਆਉਂਦੀਆਂ। ਅੱਗੇ ਬੱਚੇ ਆਪਣੇ ਜਿਹੜਾ ਇੱਥੇ ਜਿਹੜਾ ਕਿਰਿਆ ਵਿਸ਼ੇਸ਼ਣ ਖਤਮ, ਤਾਂ ਇਸ ਵਿੱਚ ਅੱਗੇ ਆਪਾਂ ਸੰਬੰਧਕ ਬਾਰੇ ਪੜ੍ਹਾਂਗੇ। ਸੰਬੰਧਕ ਉਹ ਸ਼ਬਦ ਜਿਹੜੇ ਨਾਂਵ ਜਾਂ ਪੜਨਾਂਵ ਦੇ ਪਿੱਛੇ ਆ ਕੇ ਉਸ ਦਾ ਸੰਬੰਧ ਵਾਕ ਦੇ ਉਹਨਾਂ ਸ਼ਬਦਾਂ ਨਾਲ ਪ੍ਰਗਟ ਕਰਨ, ਉਸ ਨੂੰ ਸੰਬੰਧਕ ਕਹਿੰਦੇ ਹਨ ਜਾਂ ਉਹ ਸੰਬੰਧਕ ਅਖਵਾਉਂਦੇ ਹਨ। ਜਿਵੇਂ ਰਾਮ ਨੇ ਸੋਟੀ ਨਾਲ ਸੱਪ ਮਾਰਿਆ, ਤੇ ਇਸ ਵਾਕ ਵਿੱਚ ਨੇ ਨਾਲ ਸੰਬੰਧਕ ਜੋੜੇ ਗਏ। ਲਿਖਤ ਪੰਜਾਬੀ ਵਿੱਚ ਨਾਂਵ ਤੋਂ ਪਿੱਛੇ ਪਰ ਇਸ ਨਾਲੋਂ ਵੱਖ ਕਰਨੇ ਲਿਖੇ ਜਾਂਦੇ ਹਨ, ਜਿਵੇਂ ਮੇਜ਼ ਉੱਤੇ ਸੋਟੀ ਨਾਲ ਰਾਮ ਨੇ ਆਦਿ। ਠੀਕ ਹੈ, ਉੱਤੇ, ਨਾਲ, ਨੇ ਆਦਿ, ਇਹ ਜਿਹੜੇ ਸ਼ਬਦ ਵਰਤੇ ਗਏ ਸੰਬੰਧਕ। ਸੰਬੰਧੀ ਤੇ ਸੰਬੰਧਮਾਨ। ਹੁਣ ਸੰਬੰਧੀ ਸੰਬੰਧਮਾਨ ਦੇਖਾਂਗੇ। ਜਿਸ ਨਾਂਵ ਜਾਂ ਪੜਨਾਂਵ ਨਾਲ ਸੰਬੰਧਕ ਵਰਤਿਆ ਜਾਵੇ, ਉਸ ਨੂੰ ਸੰਬੰਧੀ ਕਿਹਾ ਜਾਂਦਾ ਹੈ ਅਤੇ ਜਿਸ ਸ਼ਬਦ ਨਾਲ ਸੰਬੰਧ ਕਾਇਮ ਹੋਵੇ, ਉਸ ਨੂੰ ਸੰਬੰਧਮਾਨ ਕਿਹਾ ਜਾਂਦਾ ਹੈ। ਰਾਮ ਨੇ ਪਾਣੀ ਪੀਤਾ ਵਾਕ ਵਿੱਚ ਰਾਮ ਸੰਬੰਧੀ ਤੇ ਪਾਣੀ ਸੰਬੰਧਮਾਨ ਹੈ। ਰਾਮ ਕੌਣ ਹੈ? ਸੰਬੰਧੀ। ਤੇ ਪਾਣੀ ਕੀ ਹੈ? ਸੰਬੰਧਮਾਨ। ਤਾਂ ਬੱਚੋ, ਤੁਹਾਨੂੰ ਵੀ ਮੈਂ ਇੱਕ ਕੁਐਸਚਨ ਪੁੱਛਾਂਗਾ ਜਿਸ ਬਾਰੇ ਤੁਸੀਂ ਉਸ ਦਾ ਉੱਤਰ ਕਮੈਂਟ ਬਾਕਸ 'ਚ ਲਿਖਣਾ, ਤਾਂ ਕਿ ਮੈਨੂੰ ਲੱਗੇਗਾ ਤੁਹਾਨੂੰ ਜਿਹੜਾ ਇਸ ਬਾਰੇ ਸਮਝ ਆ ਗਿਆ। ਸ਼ਾਮ ਨੇ ਮੈਚ ਖੇਡਿਆ। ਠੀਕ ਹੈ ਬੱਚੇ, ਤੇ ਅੱਗੇ ਬੱਚੇ ਇੱਕ ਹੋਰ ਜਿਹੜੀ ਹੈਗੀ ਉਦਾਹਰਨ ਜਿਹੜੀ ਲਿਖਾਂਗਾ ਮੈਂ। ਦੂਸਰੀ ਉਦਾਹਰਨ ਹੈ ਹਰਮਨਪ੍ਰੀਤ ਨੇ ਰੋਟੀ ਖਾਧੀ। ਠੀਕ ਹੈ, ਤਾਂ ਇਸ ਵਿੱਚ ਜਿਹੜਾ ਹੈਗਾ ਤੁਸੀਂ ਜਿਹੜਾ ਸੰਬੰਧਮਾਨ ਜਿਹੜਾ ਹੈਗਾ, ਸੰਬੰਧਮਾਨ, ਸੰਬੰਧੀ ਤੇ ਸੰਬੰਧਮਾਨ, ਜਿਹੜੇ ਦੋਵੇਂ ਸੰਬੰਧੀ ਤੇ ਸੰਬੰਧਮਾਨ, ਇਹਨਾਂ ਦੋਨੋਂ ਉਦਾਹਰਨਾਂ ਵਿੱਚ ਬੱਚੇ ਜਿਹੜੇ ਹੈਗੇ ਮੈਨੂੰ ਦੇਖ ਕੇ ਜਿਹੜੀ ਦੱਸਣਾ ਹੈ। ਠੀਕ ਹੈ, ਮੈਂ ਉਮੀਦ ਕਰਾਂਗਾ ਤੁਸੀਂ ਇਸਦਾ ਸਹੀ ਉੱਤਰ ਦਿਓਗੇ। ਕਮੈਂਟ ਬਾਕਸ 'ਚ ਜ਼ਰੂਰ ਇੱਕ ਵਾਰੀ ਲਿਖ ਕੇ ਉੱਤਰ ਦੇਣਾ ਹੈ।
ਅੱਗੇ ਬੱਚੇ, ਸੰਬੰਧ ਸੂਚਕ ਪਿਛੇਤਰ। ਕਈ ਵਾਰ ਲਗ ਬੱਚੇ ਜਿਹੜੀ ਲਗਾਂ ਲੱਗੀਆਂ ਹੁੰਦੀਆਂ ਹਨ, ਲਗ ਦੇ ਰੂਪ ਵਿੱਚ ਸੰਬੰਧਕ ਨਾਂਵ ਜਾਂ ਪੜਨਾਂਵ ਦੇ ਨਾਲ ਜੁੜਿਆ ਹੁੰਦਾ ਹੈ। ਜਿਵੇਂ ਘਰ, ਘਰੋਂ ਤੇ ਘਰ ਤੋਂ, ਲਗ ਦੇ ਨਾਲ ਰੂਪ ਹੋੜਾ ਵਰਤਿਆ ਗਿਆ ਹੈ। ਘਰੀਂ ਮਤਲਬ ਘਰਾਂ ਵਿੱਚ, ਘਰੀਂ ਕੀ ਹੋ ਗਿਆ? ਘਰਾਂ 'ਚ। ਤੈਥੋਂ, ਤੈਥੋਂ, ਕੋਲੋਂ ਆਦਿ। ਇਹਨਾਂ ਨਾਲ ਜੁੜੇ ਹੋਏ ਇਹਨਾਂ ਚਿੰਨ੍ਹਾਂ, ਇਹਨਾਂ ਨਾਲ ਜੁੜੇ ਹੋਏ ਇਹਨਾਂ ਚਿੰਨ੍ਹਾਂ ਹੋੜਾ, ਬਿਹਾਰੀ, ਹੋੜਾ ਆਦਿ ਨੂੰ ਸੰਬੰਧ ਸੂਚਕ ਪਿਛੇਤਰ ਕਹਿੰਦੇ ਹਨ। ਠੀਕ ਹੈ ਬੱਚੇ, ਤਾਂ ਕੋਲੋਂ, ਠੀਕ ਹੈ, ਕੋਲੋਂ, ਕੋਲੋਂ ਹੋ ਗਿਆ। ਇਸ ਵਿੱਚ ਜਿਹੜਾ ਕਿ ਤੁਸੀਂ ਇਹ ਦੱਸਣਾ ਕਿ ਪਿਛੇਤਰ ਸੰਬੰਧ ਸੂਚਕ ਜਿਹੜਾ ਕਿੱਥੇ ਲੱਗਿਆ ਹੈ। ਠੀਕ ਹੈ ਬੱਚੇ, ਕਮੈਂਟ ਬਾਕਸ 'ਚ ਜ਼ਰੂਰ ਲਿਖ ਕੇ ਉੱਤਰ ਦੇਣਾ। ਅੱਗੇ ਸੰਬੰਧਕ ਦੀ ਆਪਾਂ ਜਿਹੜੀ ਕਿਸਮਾਂ ਵਰਗੀਕਰਨ ਉਹ ਪੜ੍ਹਾਂਗੇ। ਵਰਤੋਂ ਦੇ ਪੱਖ ਤੋਂ ਸੰਬੰਧਕ ਦੀ ਤਿੰਨ ਕਿਸਮਾਂ। ਕਿੰਨੀਆਂ ਕਿਸਮਾਂ ਹਨ? ਤਿੰਨ। ਤਾਂ ਪਹਿਲੀ ਜਿਹੜੀ ਹੈ ਪੂਰਨ ਸੰਬੰਧਕ, ਦੂਸਰੀ ਹੈ ਅਪੂਰਨ ਸੰਬੰਧਕ, ਤੀਸਰੀ ਹੈ ਦੁਬਾਚਰੇ ਸੰਬੰਧਕ। ਤਾਂ ਪੂਰਨ ਸੰਬੰਧਕ ਉਹ ਸੰਬੰਧਕ ਜੋ ਕਿਸੇ ਹੋਰ ਦੀ ਸਹਾਇਤਾ ਤੋਂ ਬਿਨਾਂ ਹੀ ਸੰਬੰਧਕ ਹੋ ਸਕਣ, ਅਰਥਾਤ ਬਿਨਾਂ ਸਹਾਇਤਾ ਤੋਂ ਇੱਕ ਵਸਤੂ ਦਾ ਸੰਬੰਧ ਦੂਸਰੀ ਵਸਤੂ ਦੇ ਨਾਲ ਜੋੜ ਸਕਣ, ਤਾਂ ਉਸਨੂੰ ਪੂਰਨ ਸੰਬੰਧਕ ਕਹਿੰਦੇ ਹਨ। ਜਿਵੇਂ ਦਾ, ਦੇ, ਦੀ, ਨੇ, ਨੂੰ, ਤੋਂ ਆਦਿ। ਅਪੂਰਨ ਸੰਬੰਧਕ ਜਿਹੜੇ ਸ਼ਬਦ ਇਕੱਲੇ ਸੰਬੰਧਕ ਦਾ ਕੰਮ ਨਾ ਕਰਨ, ਸਗੋਂ ਪੂਰਨ ਸੰਬੰਧਕ ਦੇ ਨਾਲ ਮਿਲ ਕੇ ਹੀ ਕੰਮ ਕਰਨ। ਇਹ ਕੀ ਹੈ? ਪੂਰਨ ਸੰਬੰਧਕ ਦੇ ਨਾਲ ਹੀ ਮਿਲ ਕੇ ਕੰਮ ਕਰਨਗੇ। ਮੇਰਾ ਘਰ ਸ਼ਹਿਰ ਤੋਂ ਦੂਰ ਹੈ, ਤਾਂ ਦੂਰ ਜੋ ਕਿ ਪੂਰਨ ਸੰਬੰਧਕ ਤੋਂ ਨਾਲ ਆਇਆ ਹੈ। ਠੀਕ ਹੈ, ਨਾਲ ਇਸ ਤੋਂ ਆਇਆ ਹੈ। ਉਸਦਾ ਪਿੰਡ ਦਰਿਆ ਦੇ ਨੇੜੇ ਹੈ, ਨੇੜੇ ਦੇ ਨਾਲ ਜਿਹੜਾ ਨੇੜੇ ਪੂਰਨ ਸੰਬੰਧਕ ਹੈ। ਠੀਕ ਹੈ, ਤਾਂ ਇਸ ਦੇ ਬੱਚੇ ਜਿਹੜਾ ਹੈਗਾ ਇਕੱਲੇ ਸੰਬੰਧਕ ਦਾ ਇਹ ਕੰਮ ਨਹੀਂ ਕਰ ਰਿਹਾ, ਸਗੋਂ ਪੂਰਨ ਸੰਬੰਧਕ ਦੇ ਨਾਲ ਮਿਲ ਕੇ ਕੰਮ ਕਰ ਰਿਹਾ ਹੈ। ਠੀਕ ਹੈ, ਦੇ ਦੇ ਨਾਲ ਜਿਹੜਾ ਹੈਗਾ ਕੰਮ ਕਰ ਰਿਹਾ ਨੇੜੇ। ਠੀਕ ਹੈ, ਤੋਂ ਦੇ ਨਾਲ ਜਿਹੜਾ ਦੂਰ ਲੱਗਿਆ, ਤੇ ਇਹ ਜਿਹੜਾ ਧਿਆਨ ਰੱਖਣਾ ਬੱਚੇ। ਦੁਬਾਚਰੇ ਸੰਬੰਧਕ ਜਿਹੜੇ ਸ਼ਬਦ ਕਦੀ ਪੂਰਨ ਦੇ ਤੇ ਕਦੇ ਅਪੂਰਨ ਸੰਬੰਧਕ ਦਾ ਕੰਮ ਦੇਣ, ਉਸ ਨੂੰ ਦੁਬਾਚਰੇ ਸੰਬੰਧਕ ਕਿਹਾ ਜਾਂਦਾ ਹੈ। ਜਿਵੇਂ ਰਜੀਵ ਕੋਲ ਪੁਸਤਕ ਹੈ, ਰਜੀਵ ਦੇ ਕੋਲ ਪੁਸਤਕ ਹੈ, ਇੱਥੇ ਦੇ ਲੱਗ ਗਿਆ ਬੱਚੇ, ਤੇ ਦੁਬਾਚਰੇ ਸੰਬੰਧਕ ਹੋ ਜਾਣਗੇ। ਦੇਖਾਂ ਕਿਸ ਤਰ੍ਹਾਂ ਪਿਛਲੇ ਵਾਕ ਵਿੱਚ ਕੋਲ ਪੂਰਨ ਅਤੇ ਦੂਸਰੇ ਵਾਕ ਵਿੱਚ ਅਪੂਰਨ ਸੰਬੰਧਕ ਹੈ। ਇਸ ਤਰ੍ਹਾਂ ਕੋਲ ਜਿਹੜਾ ਹੈ ਦੁਬਾਚਰਾ ਸੰਬੰਧਕ ਹੈ। ਕੋਲ ਕੀ ਹੈ? ਦੁਬਾਚਰਾ ਸੰਬੰਧਕ, ਯਾਨੀ ਦੋਵਾਂ ਥਾਵਾਂ 'ਤੇ ਵਰਤਿਆ ਗਿਆ ਹੈ। ਸੰਬੰਧਕ ਸ਼ਬਦਾਂ ਦੀ ਵਿਸ਼ੇਸ਼ ਗੱਲ ਇਹ ਹੈ ਕਿ ਜਿਹੜੇ ਨਾਂਵ ਪੜਨਾਂਵ ਤੋਂ ਪਿੱਛੋਂ ਸੰਬੰਧਕ ਆਉਂਦਾ ਹੈ, ਉਸ ਦਾ ਕੁਝ ਰੂਪ ਬਦਲ ਜਾਂਦਾ ਹੈ। ਨਾਂਵ ਪੜਨਾਂਵ ਮੇਨ ਧਿਆਨ ਰੱਖਣਾ। ਉਸ ਦੇ ਜਿਹੜੇ ਪਿੱਛੋਂ ਆਉਂਦਾ, ਉਸ ਦਾ ਜਿਹੜਾ ਸੰਬੰਧਕ ਰੂਪ ਜਿਹੜਾ ਹੈਗਾ, ਕੁਝ ਰੂਪ ਉਸ ਦਾ ਕੀ ਹੈ, ਬਦਲ ਜਾਏਗਾ। ਦੇਖਾਂਗੇ ਕਿਵੇਂ। ਸੇਬਾਂ ਦੇ ਭਾਅ ਚੜ੍ਹ ਗਏ ਹਨ। ਵਿਹਲਾ ਨਾ ਫਿਰੋ, ਆਪਣੇ ਹੱਥ ਨਾਲ ਕੁਝ ਨਾ ਕੁਝ ਕਰੋ। ਇਹਨਾਂ ਵਾਕਾਂ ਵਿੱਚ ਸੇਬ ਅਤੇ ਹੱਥ ਨਾਂਵ ਸ਼ਬਦਾਂ ਦਾ ਰੂਪ ਇਹਨਾਂ ਵਿੱਚ ਆਏ ਸੰਬੰਧਕਾਂ ਕਾਰਨ ਬਦਲ ਗਿਆ ਹੈ। ਕਈ ਵਾਰ ਵਿਦਿਆਰਥੀ ਭੁਲੇਖੇ ਵੱਸ ਸੇਬ ਤੋਂ ਸੇਬ, ਹੱਥ ਤੋਂ ਸੇਬ ਤੋਂ ਸੇਬਾਂ ਹੋਣਾ ਸੀ, ਹੱਥ ਤੋਂ ਹੱਥਾਂ ਵਰਗੇ ਬਹੁਵਚਨ ਬਣਾਉਣ ਦੀ ਗਲਤੀ ਕਰ ਜਾਂਦੇ ਹਨ। ਅਸਲ ਵਿੱਚ ਇਹਨਾਂ ਦੇ ਬਹੁਵਚਨ ਜਿਹੜੇ ਕਿ ਕ੍ਰਮਵਾਰ ਸੇਬ ਅਤੇ ਹੱਥ ਹੀ ਹਨ। ਠੀਕ ਬੱਚੇ, ਇਸ ਦਾ ਕ੍ਰਮਵਾਰ ਜਿਹੜੇ ਕਿ ਸੇਬ ਅਤੇ ਹੱਥ ਹੀ ਅਸਲ ਬਹੁਵਚਨ ਹਨ। ਸੇਬਾਂ ਅਤੇ ਹੱਥਾਂ ਆਦਿ ਇਸ ਦੇ ਸੰਬੰਧਕੀ ਰੂਪ ਹਨ। ਇੱਥੇ ਜਿਹੜਾ ਹੈਗਾ ਸੰਬੰਧਕ ਆਪਣਾ ਜਿਹੜਾ ਖਤਮ ਹੋ ਜਾਂਦਾ ਹੈ। ਇੰਨਾ ਹੀ ਸੀਗਾ ਬੱਚੇ, ਇੰਨਾ ਹੀ ਯਾਦ ਰੱਖ ਲਿਓ। ਤਾਂ ਅੱਗੇ ਬੱਚੇ ਆਪਣਾ ਜਿਹੜਾ ਹੈਗਾ ਸੈਵਨਥ ਜਿਹੜੀ ਕਿਸਮ ਆ ਗਈ ਹੈ, ਯੋਜਕ, ਕੰਜੰਕਸ਼ਨ ਕਹਿੰਦੇ ਇੰਗਲਿਸ਼ 'ਚ। ਜਿਹੜੇ ਸ਼ਬਦ ਦੋ ਵਾਕਾਂ, ਦੋ ਸ਼ਬਦਾਂ, ਦੋ ਭਾਵਾਂਸ਼ਾਂ ਨੂੰ ਜੋੜਨ ਦਾ ਕੰਮ ਕਰਨ, ਦੋ ਵਾਕਾਂ, ਦੋ ਸ਼ਬਦਾਂ, ਦੋ ਭਾਵਾਂਸ਼ਾਂ ਨੂੰ ਜੋੜਨ ਦਾ ਕੰਮ ਕਰਨ, ਉਹਨਾਂ ਨੂੰ ਯੋਜਕ ਕਿਹਾ ਜਾਂਦਾ ਹੈ। ਠੀਕ ਹੈ ਬੱਚੇ, ਉਹਨਾਂ ਨੂੰ ਕੀ ਕਿਹਾ ਜਾਂਦਾ? ਯੋਜਕ। ਯੋਜਕ ਦਾ ਅਰਥ ਜੋੜਨ ਵਾਲਾ। ਯੋਜਕ ਦਾ ਕੀ ਅਰਥ ਹੈ ਬੱਚੇ? ਜੋੜਨ ਵਾਲਾ। ਕੀ ਹੈ? ਜੋੜਨ ਵਾਲਾ। ਰਾਮ ਤੇ ਸ਼ਾਮ ਖੇਡ ਰਹੇ ਸਨ। ਰਾਮ ਤੇ ਸ਼ਾਮ ਖੇਡ ਰਹੇ ਸਨ, ਦੋ ਸ਼ਬਦਾਂ ਨੂੰ ਜੋੜਨ ਵਾਲਾ ਤੇ ਹੈ। ਬੱਦਲ ਆਏ, ਮੀਂਹ ਵਰਿਆ, ਦੋ ਸ਼ਬਦਾਂ ਨੂੰ ਜੋੜਨ ਵਾਲਾ ਪਰ ਹੈ। ਜਿਵੇਂ ਬੱਦਲ ਆਏ ਪਰ ਮੀਂਹ ਨਾ ਵਰਿਆ, ਦੋ ਸ਼ਬਦਾਂ ਨੂੰ ਬੱਦਲ ਆਏ, ਇੱਕ ਕਿਰਿਆ ਅਲੱਗ ਹੈ, ਮੀਂਹ ਨਾ ਵਰੇ ਦੂਜੀ ਕਿਰਿਆ ਅਲੱਗ ਹੈ, ਦੂਸਰੀ ਕਿਰਿਆ ਅਲੱਗ ਹੈ, ਪਰ ਇਸ ਵਿੱਚ ਜਿਹੜਾ ਲਗਾਇਆ ਗਿਆ। ਤੀਸਰੀ ਉਦਾਹਰਨ ਦੇਖਾਂਗੇ। ਸੁੰਦਰ ਨਜ਼ਰੀਆ ਅਤੇ ਠੰਡੀਆਂ ਹਵਾਵਾਂ ਵਾਲਾ ਸਾਡਾ ਪ੍ਰਦੇਸ਼ ਕਸ਼ਮੀਰ ਹੈ। ਦੋ ਵਾਕੰਸ਼ਾਂ ਨੂੰ ਜੋੜਨ ਵਾਲਾ ਯੋਜਕ ਹੈ। ਕਸ਼ਮੀਰ ਬੱਚੇ ਬਹੁਤ ਹੀ ਸੋਹਣਾ ਜਿਹੜਾ ਹੈਗਾ ਪ੍ਰਦੇਸ਼ ਹੈ, ਮਤਲਬ ਬਹੁਤ ਹੀ ਸੋਹਣਾ ਜਿਹੜਾ ਹੈਗਾ ਪ੍ਰਾਂਤ ਹੈਗਾ ਜਿਹੜਾ ਹਿੰਦੁਸਤਾਨ ਦਾ। ਬਹੁਤ ਹੀ ਠੰਡੀਆਂ ਹਵਾਵਾਂ ਚੱਲਦੀਆਂ ਉੱਥੇ ਸਰਦੀਆਂ ਵਿੱਚ ਅਤੇ ਨਜ਼ਾਰਾ ਉੱਥੇ ਜਿਹੜਾ ਹੁੰਦਾ ਬਹੁਤ ਹੀ ਦੇਖਣ ਵਾਲਾ ਹੁੰਦਾ। ਠੀਕ ਹੈ ਬੱਚੇ, ਕਸ਼ਮੀਰ 'ਤੇ ਬਹੁਤ ਫਿਲਮਾਂ ਵੀ ਬਣਦੀਆਂ। ਅੱਗੇ ਬੱਚੇ ਯੋਜਕਾਂ ਦੀ ਕਿਸਮ। ਠੀਕ ਹੈ, ਅੱਗੇ ਇਸ ਦੀ ਕਿਸਮਾਂ ਆਉਣਗੀਆਂ। ਪੰਜਾਬੀ ਯੋਜਕਾਂ ਦੀ ਵੰਡ ਦੋ ਪ੍ਰਕਾਰ ਨਾਲ ਕੀਤੀ ਗਈ ਹੈ, ਅਰਥ ਦੇ ਪੱਖ ਤੋਂ, ਰੂਪ ਦੇ ਪੱਖ ਤੋਂ। ਊੜਾ ਰੂਪ ਤੇ ਵਰਤੋਂ ਦੇ ਪੱਖ ਤੋਂ ਯੋਜਕਾਂ ਦੀ ਸ਼੍ਰੇਣੀ ਵੰਡ। ਤੇ ਰੂਪ ਦੇ ਪੱਖ ਤੋਂ ਆਪਾਂ ਦੇਖਾਂਗੇ, ਉਹ ਰੂਪ ਤੇ ਵਰਤੋਂ ਦੇ ਪੱਖ ਤੋਂ ਯੋਜਕ ਦੋ ਪ੍ਰਕਾਰ ਦੇ ਹੁੰਦੇ ਹਨ। ਅਕਹਿਰੇ ਤੇ ਸੰਯੁਕਤ ਯੋਜਕ। ਠੀਕ ਹੈ, ਅਕਹਿਰੇ ਤੇ ਸੰਯੁਕਤ ਯੋਜਕ। ਅਕਹਿਰੇ ਯੋਜਕ ਜਿਹੜਾ ਪਹਿਲਾ ਹੈਗਾ ਇਕਹਿਰਾ ਯੋਜਕ। ਇਹ ਯੋਜਕ ਇੱਕ ਹੀ ਸ਼ਬਦ ਦਾ ਬਣਿਆ ਹੋਵੇ। ਜਿਹੜਾ ਯੋਜਕ ਇੱਕ ਹੀ ਸ਼ਬਦ ਦਾ ਬਣਿਆ, ਉਸ ਨੂੰ ਇਕਹਿਰਾ ਯੋਜਕ ਕਹਿੰਦੇ, ਜਿਵੇਂ ਤੈਂ, ਅਤੇ, ਪਰ, ਕੇ ਆਦਿ। ਠੀਕ ਹੈ। ਅੱਗੇ ਆ ਗਿਆ ਸੰਯੁਕਤ ਯੋਜਕ। ਦੋ ਜਾਂ ਦੋ ਤੋਂ ਵੱਧ ਸ਼ਬਦਾਂ ਨਾਲ ਮਿਲ ਕੇ ਬਣੇ ਯੋਜਕ ਨੂੰ ਸੰਯੁਕਤ ਯੋਜਕ ਕਿਹਾ ਜਾਂਦਾ ਹੈ, ਜਿਵੇਂ ਇਸ ਲਈ, ਤਾਂ ਜੋ, ਤਦੇ, ਤਾਂ ਆਦਿ। ਸੰਯੁਕਤ ਜਿਹੜਾ ਯੋਜਕ ਹੈ, ਅੱਗੇ ਫਿਰ ਦੋ ਪ੍ਰਕਾਰ ਦਾ। ਪਹਿਲਾ ਜੁੜਵੇਂ ਯੋਜਕ ਸੰਯੁਕਤ ਯੋਜਕ, ਟੁੱਟਵੇਂ ਸੰਯੁਕਤ ਯੋਜਕ। ਤੇ ਜੁੜਵੇਂ ਆਪਾਂ ਪੜ੍ਹਾਂਗੇ ਸੰਯੁਕਤ ਯੋਜਕ। ਜਿਹੜੇ ਯੋਜਕ ਇਕੱਠੇ ਹੋਣ, ਉਹਨਾਂ ਨੂੰ ਜੁੜਵੇਂ ਸੰਯੁਕਤ ਯੋਜਕ ਕਿਹਾ ਜਾਂਦਾ ਹੈ, ਜਿਵੇਂ ਇਸ ਲਈ, ਤਾਂ ਜੋ। ਦੋ ਸ਼ਬਦ ਇਕੱਠੇ ਆ ਰਹੇ, ਇਸ ਲਈ, ਤਾਂ ਜੋ। ਆਪਾਂ ਪਹਿਲੇ ਦੇਖੇ ਸੀ ਦੋ ਦਾ ਦੋ ਤੋਂ ਵੱਧ ਸ਼ਬਦ। ਤੇ ਟੁੱਟਵੇਂ ਯੋਜਕ, ਇਹਨਾਂ ਯੋਜਕਾਂ ਦੇ ਦੋਵੇਂ ਹਿੱਸੇ ਇੱਕ ਥਾਂ ਇਕੱਠੇ ਨਹੀਂ ਆਉਂਦੇ, ਸਗੋਂ ਵੱਖ ਵੱਖ ਥਾਵਾਂ 'ਤੇ ਆਉਂਦੇ ਨੇ, ਇੱਕ ਥਾਂ 'ਤੇ ਇਕੱਠੇ ਨਹੀਂ ਆਉਂਦੇ ਇਹਨਾਂ ਦੇ। ਆਪਾਂ ਦੇਖਾਂਗੇ ਕਿਵੇਂ। ਜਿਵੇਂ ਭਾਵੇਂ ਉਹ ਬਿਮਾਰ ਸੀ, ਫਿਰ ਵੀ ਸਕੂਲ ਆ ਗਿਆ। ਤੇ ਉਸ ਵਿੱਚ ਭਾਵੇਂ ਤਾਂ ਫਿਰ ਵੀ ਜਿਹੜੇ ਹੈਗੇ ਆ ਅਲੱਗ ਅਲੱਗ ਹੈ, ਇਕੱਠੇ ਨਹੀਂ ਆਉਣਗੇ। ਤਾਂ ਇਹ ਟੁੱਟਵੇਂ ਸੰਯੁਕਤ ਯੋਜਕ ਹਨ। ਜੇ ਮੀਂਹ ਨਾ ਪਿਆ ਤਾਂ ਮੈਂ ਜ਼ਰੂਰ ਆਵਾਂਗਾ। ਜੇ, ਤਾਂ ਜਿਹੜੇ ਟੁੱਟਵੇਂ ਸੰਯੁਕਤ ਯੋਜਕ ਹਨ। ਤਾਂ ਐੜਾ ਰੂਪ ਦੇ ਪੱਖ ਤੋਂ ਹੋ ਗਿਆ, ਹੁਣ ਊੜੇ ਆਪਣਾ ਹੋ ਗਿਆ। ਤਾਂ ਐੜਾ ਅਰਥ ਦੇ ਪੱਖ ਤੋਂ ਯੋਜਕ ਦੀ ਸ਼੍ਰੇਣੀ ਵੰਡ। ਅਰਥ ਦੇ ਪੱਖ ਤੋਂ ਯੋਜਕ ਦੋ ਪ੍ਰਕਾਰ ਦੇ ਹੁੰਦੇ ਹਨ, ਸਮਾਨ ਤੇ ਅਧੀਨ ਯੋਜਕ। ਉੱਥੇ ਵੀ ਦੋ ਹੈ, ਇੱਥੇ ਵੀ ਦੋ ਹੈਗੇ। ਪਹਿਲਾ ਹੈਗਾ ਸਮਾਨ ਯੋਜਕ। ਜਿਹੜੇ ਯੋਜਕ ਦੋ ਸੁਤੰਤਰ ਵਾਕਾਂ ਜਾਂ ਸਧਾਰਨ ਨੂੰ ਜੋੜ ਕੇ ਸੰਯੁਕਤ ਵਾਕ ਬਣਾਉਣ, ਉਸ ਨੂੰ ਸਮਾਨ ਯੋਜਕ ਕਿਹਾ ਜਾਂਦਾ ਹੈ। ਪ੍ਰਦੀਪ ਨੌਕਰੀ ਕਰਦਾ ਹੈ, ਨਾਲੇ ਪੜ੍ਹਦਾ ਹੈ, ਤਾਂ ਸਮਾਨ ਯੋਜਕ ਆਏਗਾ ਨਾਲੇ। ਉਹ ਉੱਚਾ ਲੰਮਾ ਹੈ ਪਰ ਸੋਹਣਾ ਨਹੀਂ, ਤਾਂ ਸਮਾਨ ਯੋਜਕ ਆਏਗਾ ਪਰ। ਤੁਸੀਂ ਸਕੂਲ ਪੜ੍ਹਦੇ ਹੋ, ਨਾ ਕਿ ਖੇਡਣ ਲਈ, ਤਾਂ ਸਮਾਨ ਯੋਜਕ ਹੈ ਨਾ ਕਿ। ਠੀਕ ਹੈ ਬੱਚੇ, ਗੱਲ ਦਾ ਧਿਆਨ ਰੱਖਣੀ। ਅੱਗੇ ਦੂਸਰਾ ਅਧੀਨ ਯੋਜਕ। ਜਿਹੜਾ ਯੋਜਕ ਅਧੀਨ ਉਪਵਾਕ ਨੂੰ ਪ੍ਰਧਾਨ ਉਪਵਾਕ ਨਾਲ ਜੋੜੇ, ਉਸ ਨੂੰ ਅਧੀਨ ਯੋਜਕ ਕਹਿੰਦੇ ਹਨ। ਅਧੀਨ ਨੂੰ ਜਿਹੜਾ ਹੈਗਾ ਦੂਸਰੇ ਵਾਕ ਨਾਲ, ਅਧੀਨ ਨੂੰ ਜਿਹੜਾ ਪ੍ਰਧਾਨ ਉਪਵਾਕ ਨਾਲ ਜਿਹੜਾ ਜੋੜੇਗਾ, ਉਸ ਨੂੰ ਜਿਹੜਾ ਹੈਗਾ ਅਧੀਨ ਉਪਵਾਕ ਨੂੰ ਪ੍ਰਧਾਨ ਉਪਵਾਕ ਨਾਲ ਜੋੜੇਗਾ। ਧਿਆਨ ਨਾਲ ਬੱਚੇ ਗੱਲ ਯਾਦ ਰੱਖਣੀ ਹੈ। ਜਿਵੇਂ ਸਾਰੇ ਜਾਣਦੇ ਹਨ, ਮਿਹਨਤ ਸਫਲਤਾ ਦੀ ਕੁੰਜੀ ਹੈ। ਇਸ ਵਾਕ ਵਿੱਚ ਕੇ ਅਧੀਨ ਯੋਜਕ ਹੈ, ਕਿਉਂਕਿ ਇਹ ਪ੍ਰਧਾਨ ਉਪਵਾਕ ਸਾਰੇ ਜਾਣਦੇ ਹਨ ਨੂੰ ਅਧੀਨ ਯੋਜਕ ਮਿਹਨਤ ਸਫਲਤਾ ਦੀ ਕੁੰਜੀ ਨਾਲ ਜੋੜਦਾ ਹੈ। ਠੀਕ ਹੈ, ਪ੍ਰਧਾਨ ਤਾਂ ਹੈਗਾ, ਠੀਕ ਹੈ, ਪ੍ਰਧਾਨ ਜਿਹੜਾ ਹੈਗਾ ਸਾਰੇ ਜਾਣਦੇ ਹਨ, ਤਾਂ ਅਧੀਨ ਹੈਗਾ ਮਿਹਨਤ ਸਫਲਤਾ ਦੀ ਕੁੰਜੀ, ਇਸ ਦੇ ਅਧੀਨ ਹੈ। ਠੀਕ ਹੈ, ਮਿਹਨਤ ਸਫਲਤਾ ਦੀ ਕੁੰਜੀ ਤਾਂ ਆਪਾਂ ਉਂਝ ਹੀ ਕਹਿ ਦਿੰਦੇ ਹਾਂ, ਪਰ ਪ੍ਰਧਾਨ ਕੀ ਹੋਏਗਾ ਇਸ ਵਿੱਚ? ਪ੍ਰਧਾਨ ਇਹ ਗੱਲ ਹੈ ਕਿ ਸਾਰੇ ਜਾਣਦੇ ਹਨ। ਅਧੀਨ ਉਪਵਾਕ ਮਿਹਨਤ ਸਫਲਤਾ ਦੀ ਕੁੰਜੀ ਨਾਲ ਜੋੜ। ਹੋਰ ਉਦਾਹਰਨਾਂ ਜਿਵੇਂ ਕਿਉਂਕਿ, ਤਾਂ ਕਿ, ਇਸ ਲਈ, ਤਾਂ, ਜਿਵੇਂ, ਅਧਿਕ। ਠੀਕ ਹੈ।
ਠੀਕ ਹੈ, ਇਸ ਵਿੱਚ ਜਿਹੜਾ ਕੇ ਸੀ ਉਹਨੇ ਜੋੜਿਆ ਸੀ ਦੋ ਵਾਕਾਂ ਨੂੰ। ਤਾਂ ਅੱਗੇ ਬੱਚੇ ਆਪਣੀ ਜਿਹੜੀ ਅੱਠਵੀਂ ਟਾਈਪ ਆ ਗਈ ਹੈ, ਜਿਹੜੀ ਅੱਠਵੀਂ ਜਿਹੜੀ ਹੈਗੀ ਹੈ ਟਾਈਪ ਆ ਗਈ ਹੈ ਆਪਣੀ, ਤਾਂ ਉਸ ਬਾਰੇ ਜਿਹੜਾ ਬੱਚੇ ਆਪਾਂ ਪੜ੍ਹਾਂਗੇ। ਅੱਠਵੀਂ ਟਾਈਪ ਆ ਗਈ ਹੈ ਵਿਸਮਿਕ। ਇਸ ਬਾਰੇ ਬੱਚੇ ਜਿਹੜਾ ਆਪਾਂ ਪੜ੍ਹਾਂਗੇ, ਧਿਆਨ ਨਾਲ ਪੜ੍ਹਾਂਗੇ ਵਿਸਮਿਕ ਕੀ ਹੁੰਦੇ ਆ, ਤੇ ਉਸ ਦੀਆਂ ਜਿਹੜੀਆਂ ਕਿਸਮਾਂ ਵੀ ਪੜ੍ਹਾਂਗੇ। ਵਿਸਮਿਕ ਜਿਹੜੇ ਸ਼ਬਦ ਕਿਸੇ ਨੂੰ ਬੁਲਾਉਣ ਜਾਂ ਮਨ ਦੀ ਖੁਸ਼ੀ, ਗਮੀ ਜਾਂ ਹੈਰਾਨੀ ਦੇ ਭਾਵਾਂ ਨੂੰ ਪ੍ਰਗਟ ਕਰਨ ਤਾਂ ਉਸ ਨੂੰ ਵਿਸਮਿਕ ਕਿਹਾ ਜਾਂਦਾ ਹੈ। ਇਹਨਾਂ ਸ਼ਬਦਾਂ ਦਾ ਵਿਸਮਿਕ ਚਿੰਨ੍ਹ ਇਸ ਤਰ੍ਹਾਂ ਲੱਗਿਆ ਹੁੰਦਾ ਹੈ, ਸਾਈਨ ਆਫ ਐਕਸਕਲੇਮੇਸ਼ਨ, ਜਿਵੇਂ ਹੈ, ਕਾਸ਼, ਹਾਏ, ਖਬਰਦਾਰ, ਜੀ ਆਇਆਂ ਨੂੰ ਆਦਿ। ਤੇ ਇਹਨਾਂ ਮਗਰ ਜਿਹੜੇ ਵਿਸਮਿਕ ਚਿੰਨ੍ਹ ਲੱਗੇ ਹੋਏ ਆ। ਵਿਸਮਿਕ ਸ਼ਬਦ ਇੱਕ ਇਕੱਲਾ ਸ਼ਬਦ ਵੀ ਹੋ ਸਕਦਾ ਹੈ ਤੇ ਦੁਹਰਾ ਕੇ ਵੀ ਬੋਲਿਆ ਜਾ ਸਕਦਾ ਹੈ। ਹਾਏ ਹਾਏ, ਬੱਲੇ ਬੱਲੇ, ਤੋਬਾ ਤੋਬਾ ਆਦਿ। ਇੱਕ ਤੋਂ ਵਧੇਰੇ ਸ਼ਬਦਾਂ ਦੇ ਜੋੜ ਨਾਲ ਵੀ ਵਿਸਮਿਕ ਬਣਦੇ ਹਨ, ਜਿਵੇਂ ਹਾਏ ਰੱਬਾ, ਦੁਰ ਫਿੱਟੇ ਮੂੰਹ, ਬੱਲੇ ਓ ਮੇਰੇ ਸ਼ੇਰ ਆਦਿ ਆਦਿ। ਠੀਕ ਹੈ, ਤੇ ਸਾਰੇ ਵਿਸਮਿਕ ਸ਼ਬਦ, ਵਿਸਮਿਕ ਦਾ ਇਹ ਨਹੀਂ ਜ਼ਰੂਰੀ ਕਿ ਫਟਕਾਰ ਵੀ ਹੋ ਸਕਦੀ ਹੈ, ਉਸ ਵਿੱਚ ਖੁਸ਼ੀ ਵੀ ਹੋ ਸਕਦੀ ਹੈ, ਹੈਰਾਨੀ ਵੀ ਹੋ ਸਕਦੀ ਹੈ, ਦੁੱਖ ਵੀ ਹੋ ਸਕਦਾ, ਸਭ ਕੁਛ ਹੋ ਸਕਦਾ। ਠੀਕ ਹੈ, ਇਹ ਸਾਰੇ ਜਿਹੜੇ ਹੁੰਦੇ ਆ ਵਿਸਮਿਕ ਦੇ, ਇਹਨਾਂ ਮਗਰ ਜਿਹੜੇ ਵਿਸਮਿਕ ਦੇ ਚਿੰਨ੍ਹ ਲੱਗਦੇ ਹਨ। ਵਿਸਮਿਕ ਭਾਵੇਂ ਕਿਸੇ ਵੀ ਤਰ੍ਹਾਂ ਦਾ ਹੋਵੇ, ਇਹ ਵਾਕ ਦਾ ਹਿੱਸਾ ਨਹੀਂ ਹੁੰਦਾ, ਇਹ ਵਾਕ ਤੋਂ ਵੱਖਰੇ ਉਚਾਰੇ ਜਾਂਦੇ ਨੇ। ਵਾਕ ਦਾ ਕਦੇ ਵੀ ਵਿੱਚ ਹਿੱਸਾ ਨਹੀਂ ਬਣੇਗਾ, ਵਾਕ ਤੋਂ ਹਮੇਸ਼ਾ ਵੱਖਰੇ ਹੋਣਗੇ, ਅਲੱਗ ਤੋਂ। ਵਿਸਮਿਕ ਦੇ ਭੇਦ। ਠੀਕ ਹੈ, ਜਿਹੜੇ ਵਿਸਮਿਕ ਦੇ ਭੇਦ ਹੈ ਹੁਣ ਆਪਾਂ ਬੱਚੇ ਉਹ ਪੜ੍ਹਾਂਗੇ, ਜਿਹੜੇ 10 ਭੇਦ ਹੈਗੇ ਆ। ਤਾਂ ਸੰਬੋਧਨੀ ਵਿਸਮਿਕ, ਨਾਮ ਤੋਂ ਪਤਾ ਚੱਲ ਰਿਹਾ, ਜੋ ਵਿਸਮਿਕ ਕਿਸੇ ਨੂੰ ਬੁਲਾਉਣ ਜਾਂ ਆਵਾਜ਼ ਦੇਣ ਲਈ, ਸੰਬੋਧਨ ਕਰਨ ਲਈ ਵਰਤੇ ਜਾਣ, ਜਿਵੇਂ ਵੇ, ਨੀ, ਓਏ, ਅੜਿਆ ਆਦਿ। ਤਾਂ ਦੂਸਰਾ ਸੂਚਨਾਵਾਚਕ, ਜਿਹੜੇ ਵਿਸਮਿਕ ਤਾੜਨਾ ਕਰਨ ਜਾਂ ਚੇਤਨ ਕਰਨ ਲਈ ਵਰਤੇ ਜਾਣ, ਜਿਵੇਂ ਖਬਰਦਾਰ, ਹੁਸ਼ਿਆਰ, ਜਾਗਦੇ ਰਹੋ। ਤੇ ਤਾੜਨਾ ਜਿਹੜੀ ਹੈ ਜਾਂ ਚੇਤਨ, ਠੀਕ ਹੈ, ਚੇਤਨ ਕਰਨ ਲਈ ਵਰਤੇ ਜਾਂਦੇ ਹਨ। ਤਾਂ ਜਿੱਦਾਂ ਆਪਾਂ ਦੇਖਦੇ ਹਾਂ ਕਿ ਮੂਵੀਜ਼ ਵਿੱਚ ਜਾਂ ਫਿਰ ਸ਼ਹਿਰਾਂ ਵਿੱਚ, ਕਲੋਨੀਆਂ ਵਿੱਚ ਉਹਨਾਂ ਨੇ ਜਿਹੜੇ ਹੁੰਦੇ ਆ ਆਪਣੇ ਪਹਿਰੇਦਾਰ ਹੁੰਦੇ ਆ ਜਾਂ ਚੌਕੀਦਾਰ ਰੱਖੇ ਹੁੰਦੇ ਆ, ਤਾਂ ਉਹ ਰਾਤ ਨੂੰ ਬੋਲਦੇ ਰਹਿੰਦੇ ਆ, ਜਾਗਦੇ ਰਹੋ, ਜਾਗਦੇ ਰਹੋ, ਖਬਰਦਾਰ ਕਰਦੇ ਰਹਿੰਦੇ ਆ ਉਹਨਾਂ ਨੂੰ। ਤਾਂ ਆਪਾਂ ਦੇਖਿਆ ਪੁਰਾਣੀ ਮੂਵੀਆਂ ਦੇ ਵਿੱਚ ਆਮ ਹੀ ਜਿਹੜਾ ਇੱਕ ਚੌਕੀਦਾਰ ਹੁੰਦਾ ਸੀ, ਉਹ ਸੀਟੀ ਵਜਾ ਕੇ ਜਾਂ ਬੋਲ ਬੋਲ ਕੇ ਜਿਹੜੀ ਕਲੋਨੀ ਨੂੰ ਜਾਗਦੇ ਰਹੋ, ਜਾਗਦੇ ਰਹੋ ਕਹਿੰਦਾ ਰਹਿੰਦਾ ਸੀ। ਤਾਂ ਕਈ ਵਾਰ ਜਿਹੜੇ ਬੰਦੇ ਸੋ ਰਹੇ ਹੁੰਦੇ ਆ, ਉਹ ਵੀ ਅੱਗੇ ਕੁਛ ਨਾ ਕੁਛ ਬੋਲ ਦਿੰਦੇ ਆ।
ਤਾਂ ਤੀਸਰਾ ਪ੍ਰਸ਼ੰਸਾਵਾਚਕ, ਜਿਹੜੇ ਵਿਸਮਿਕ ਪ੍ਰਸ਼ੰਸਾ ਜਾਂ ਖੁਸ਼ੀ ਦੇ ਭਾਵ ਪ੍ਰਗਟ ਕਰਨ ਲਈ ਵਰਤੇ ਜਾਣ, ਜਿਵੇਂ ਜੀ ਆਇਆਂ ਨੂੰ, ਧੰਨ ਭਾਗ, ਜੀ ਸਦਕੇ ਆਦਿ। ਤਾਂ ਇਹ ਜਿਹੜੀ ਪ੍ਰਸ਼ੰਸਾ ਲਈ ਵਰਤੇ ਗਏ ਆ। ਜਿੱਦਾਂ ਕੋਈ ਘਰ ਆ ਜਾਂਦਾ ਤਾਂ ਲੋਕ ਕਹਿੰਦੇ ਜੀ ਆਇਆਂ ਨੂੰ, ਠੀਕ ਹੈ। ਕੋਈ ਬਹੁਤ ਸਮੇਂ ਬਾਅਦ ਮਿਲਦਾ ਤਾਂ ਕਹਿੰਦੇ ਧੰਨ ਭਾਗ, ਸਾਡੇ ਦਰਸ਼ਨ ਹੋਏ ਤੁਹਾਡੇ। ਜੀ ਸਦਕੇ ਸ਼ਬਦ ਵਰਤਿਆ ਜਾਂਦਾ ਹੈ ਖੁਸ਼ੀ ਵਿੱਚ, ਪ੍ਰਸ਼ੰਸਾ ਵਿੱਚ। ਅੱਗੇ ਪੰਜਵਾਂ ਅਸੀਸ ਵਾਚਕ, ਜਿਹੜੇ ਵਿਸਮਿਕ ਅਸ਼ੀਰਵਾਦ ਜਾਂ ਅਸੀਸ ਦੇ ਭਾਵ ਪ੍ਰਗਟ ਕਰਨ ਲਈ, ਜਿਵੇਂ ਜਿਉਂਦਾ ਰਹੇ, ਵਧੇ ਫੁੱਲੇ, ਜਵਾਨੀ ਮਾਣੇ, ਜੁਗ ਜੁਗ ਜੀਓ ਆਦਿ। ਘਰਾਂ ਵਿੱਚ ਆਮ ਹੀ ਜਿਹੜੇ ਬਜ਼ੁਰਗ ਜਿਹੜੇ ਆਪਣੇ ਤੋਂ ਛੋਟੇ ਜਿਹੜੇ ਹੁੰਦੇ ਪੋਤਰੇ ਹੁੰਦੇ ਆ, ਜਿਨ੍ਹਾਂ ਨੂੰ ਵੀ ਪਿਆਰ ਨਾਲ ਜਿਹੜੇ ਕਿ ਅਸੀਸਾਂ ਦਿੰਦੇ ਆ, ਜੁਗ ਜੁਗ ਜੀਓ, ਜਵਾਨੀਆਂ ਮਾਣੋ, ਵਧੋ ਫੁੱਲੋ, ਠੀਕ ਹੈ, ਜਿਉਂਦੇ ਰਹੋ। ਤਾਂ ਇਹ ਜਿਹੜੇ ਅਸੀਸਾਂ ਦੇ ਜਿਹੜੇ ਸ਼ਬਦ ਵਰਤੇ ਜਾਂਦੇ ਆ। ਛੇਵਾਂ ਹੈਗਾ ਸਲਾਹਤਾਵਾਚਕ, ਸਲਾਹੋਤਾਵਾਚਕ। ਨਾਮ ਤੋਂ ਪਤਾ ਚੱਲ ਰਿਹਾ, ਜੋ ਵਿਸਮਿਕ ਕਿਸੇ ਵਡਿਆਈ ਲਈ ਵਰਤੇ ਜਾਣ, ਜਿਵੇਂ ਸਦਕੇ, ਸ਼ਾਬਾਸ਼, ਅਸ਼ਕੇ, ਬਲਿਹਾਰ, ਠੀਕ ਹੈ। ਜਿਵੇਂ ਕੋਈ ਚੰਗਾ ਕੰਮ ਕਰਦਾ ਹੈ ਤਾਂ ਜਿਵੇਂ ਵਿਦਿਆਰਥੀ ਕਲਾਸ ਵਿੱਚ ਅਧਿਆਪਕ ਦਾ ਕਹਿਣਾ ਮੰਨਦਾ ਹੈ ਤਾਂ ਪੜ੍ਹਾਈ ਕਰਦਾ ਹੈ ਤਾਂ ਹੁਸ਼ਿਆਰ ਹੁੰਦਾ ਹੈ, ਤਾਂ ਉਸਨੂੰ ਜਿਹੜਾ ਅਧਿਆਪਕ ਕਹਿੰਦੇ ਆ ਸ਼ਾਬਾਸ਼। ਚੰਗੇ ਨੰਬਰ ਆਉਂਦੇ ਤਾਂ ਅਧਿਆਪਕ ਕਹਿੰਦੇ ਆ ਸ਼ਾਬਾਸ਼। ਤਾਂ ਉਸਦੀ ਵਡਿਆਈ ਲਈ ਜਿਹੜੇ ਸ਼ਬਦ ਵਰਤਦੇ ਤਾਂ ਕਿ ਉਸਨੂੰ ਅੱਗੇ ਵੀ ਜਿਹੜਾ ਹੈਗਾ ਚੰਗੇ ਕੰਮ ਜਿਹੜੇ ਕਰੇ। ਅਸ਼ਕੇ, ਅਸ਼ਕੇ ਵੀ ਇੱਕ ਤਰ੍ਹਾਂ ਵਡਿਆਈ ਲਈ ਵਰਤਿਆ ਜਾਂਦਾ ਹੈ, ਠੀਕ। ਅੱਗੇ ਸੱਤਵਾਂ ਇੱਛਾਵਾਚਕ, ਇੱਥੇ ਇੱਛਾਵਾਚਕ ਹੋਣਾ ਚਾਹੀਦਾ ਸੀਗਾ, ਜੋ ਵਿਸਮਿਕ ਮਨ ਦੀ ਇੱਛਾ ਪ੍ਰਗਟ ਕਰਨ, ਜਿਵੇਂ ਹੇ ਰੱਬਾ, ਕਾਸ਼, ਜੇ ਕਿਤੇ ਆਦਿ, ਠੀਕ ਹੈ। ਜਿਵੇਂ ਆਮ ਜਿਹੜਾ ਵਰਤਿਆ ਜਾਂਦਾ, ਆਪਾਂ ਦੇਖਦੇ ਹਾਂ ਕਿ ਜੇ ਕਿਤੇ ਮੈਂ ਅਮੀਰ ਹੁੰਦਾ ਤਾਂ ਮੈਂ ਆਹ ਕਰ ਦਿੰਦਾ, ਕਾਸ਼ ਮੇਰੇ ਕੋਲ ਇੰਨਾ ਪੈਸਾ ਹੁੰਦਾ ਤਾਂ ਮੈਂ ਨਵੀਂ ਗੱਡੀ ਖਰੀਦ ਲੈਂਦਾ, ਹੇ ਰੱਬਾ ਮੈਨੂੰ ਜਿਹੜਾ ਹੈਗਾ ਆਪਣੀ ਜੋ ਵੀ ਆਸਾਂ ਹੁੰਦੀ, ਜੋ ਵੀ ਇੱਛਾ ਹੁੰਦੀ, ਆਪਾਂ ਇਹ ਕਹਿ ਕੇ ਜਿਹੜੇ ਵਰਤਦੇ ਹਾਂ, ਹੇ ਰੱਬਾ ਸਾਨੂੰ ਅਮੀਰ ਬਣਾ ਦੇ। ਤਾਂ ਇੱਦਾਂ ਦੀ ਜਿਹੜੀ ਇੱਛਾਵਾਂ ਹੁੰਦੀਆਂ ਉਹਨਾਂ ਲਈ ਜਿਹੜੇ ਇੱਛਾਵਾਚਕ ਸੁਣਨ ਨੂੰ ਤਾਂ ਬਹੁਤ ਵਧੀਆ ਲੱਗਦੇ ਆ, ਪਰ ਇੱਛਾਵਾਂ ਹੁੰਦੀਆਂ ਤਾਂ ਉਹਨਾਂ ਲਈ ਵਰਤੇ ਜਾਂਦੇ ਆ। ਇੱਛਾਵਾਂ ਰੱਖਣੀਆਂ ਚਾਹੀਦੀਆਂ ਕਿਉਂਕਿ ਉਸਨੂੰ ਪੂਰੇ ਕਰਨ ਦੇ, ਇੱਛਾਵਾਂ ਦੇ ਨਾਲ ਨਾਲ ਉਸਨੂੰ ਪੂਰੇ ਕਰਨ ਲਈ ਮਿਹਨਤ ਵੀ ਕਰਨੀ ਚਾਹੀਦੀ ਹੈ। ਤਾਂ ਇੱਛਾ ਜ਼ਰੂਰ ਹੋਣੀ ਚਾਹੀਦੀ ਕੁਛ ਨਾ ਕੁਛ ਪਾਉਣ ਦੀ, ਪਰ ਉਸਨੂੰ ਜਿਹੜੀ ਹੈਗੀ ਆ ਉਸ ਪਿੱਛੇ ਜਿਹੜੀ ਪੂਰਾ ਲਗਨ ਅਤੇ ਮਿਹਨਤ ਨਾਲ ਕੰਮ ਕਰਨਾ ਪੈਂਦਾ। ਜਿੱਦਾਂ ਤੁਸੀਂ ਪੜ੍ਹ ਰਹੇ ਹੋ ਬਹੁਤ ਹੀ ਲਗਨ ਅਤੇ ਮਿਹਨਤ ਨਾਲ, ਅਤੇ ਜਿਹੜਾ ਇਸ ਦਾ ਫਲ ਤੁਹਾਨੂੰ ਜਿਹੜਾ ਕਿ ਜ਼ਰੂਰ ਹੀ ਮਿਲੇਗਾ, ਠੀਕ ਹੈ ਬੱਚੇ। ਕਿੱਦਾਂ ਜੇ ਨਾ ਪੜ੍ਹੋਗੇ ਤਾਂ ਫਿਰ ਕੁਝ ਸਾਲ ਬਾਅਦ ਕਹੋਗੇ ਕਾਸ਼ ਮੈਂ ਪੜ੍ਹ ਲੈਂਦਾ ਤਾਂ ਪਾਸ ਹੋ ਜਾਂਦਾ, ਚੰਗੇ ਨੰਬਰ ਲੈ ਜਾਂਦਾ ਜਾਂ ਫਿਰ ਜ਼ਿੰਦਗੀ 'ਚ ਕਾਮਯਾਬ ਹੋ ਜਾਂਦਾ। ਤਾਂ ਅੱਗੇ ਬੱਚੇ ਆਪਾਂ ਏਟਥ ਟਾਈਪ ਜਿਹੜੀ ਉਹ ਪੜ੍ਹਾਂਗੇ ਆਪਾਂ, ਹੈਰਾਨੀ ਵਾਚਕ। ਨਾਂ ਤੋਂ ਪਤਾ ਚੱਲ ਰਿਹਾ, ਜੋ ਵਿਸਮਿਕ ਹੈਰਾਨੀ ਦੇ ਭਾਵ ਪ੍ਰਗਟ ਕਰਨ ਲਈ ਵਰਤੇ ਜਾਣ, ਉਹ, ਵਾਹ, ਵਾਹ ਵਾਹ, ਠੀਕ ਹੈ। ਹੈਰਾਨੀ ਵਰਤੇ, ਆਪਾਂ ਕਹਿੰਦੇ ਉਹ ਕੀ ਹੋ ਗਿਆ, ਉਹ ਬੱਚਾ ਡਿੱਗ ਪਿਆ, ਜਾਂ ਵਾਹ ਵਾਹ ਬਹੁਤ ਵਧੀਆ, ਵਾਹ ਵਾਹ, ਇੱਦਾਂ ਦੇ ਸ਼ਬਦ ਵਰਤੇ ਜਾਂਦੇ। ਨੌਵਾਂ ਫਿਟਕਾਰ ਵਾਚਕ, ਜਿਹੜੇ ਵਿਸਮਿਕ ਲਾਹਨਤ ਜਾਂ ਫਟਕਾਰ ਦੇ ਭਾਵ ਪ੍ਰਗਟ ਕਰਨ ਲਈ, ਜਿਵੇਂ ਫੱਟੇ ਮੂੰਹ, ਲੱਖ ਲਾਹਨਤ, ਬੇਸ਼ਰਮ ਆਦਿ, ਤੇ ਫਟਕਾਰ ਲਈ ਵਰਤੇ ਜਾਣਗੇ। ਅੱਗੇ 10ਵਾਂ ਹੈਗਾ ਸ਼ੋਕਵਾਚਕ ਵਿਸਮਿਕ, ਜੋ ਵਿਸਮਿਕ ਸ਼ੋਕ ਜਾਂ ਦੁੱਖ ਪ੍ਰਗਟ ਕਰਨ ਲਈ ਵਰਤੇ ਜਾਣ, ਜਿਵੇਂ ਹਾਏ, ਉਹੀ, ਉਫ, ਆ, ਠੀਕ ਹੈ। ਤਾਂ ਜਿੱਦਾਂ ਕੋਈ ਡਿੱਗ ਪਿਆ, ਹਾਏ ਡਿੱਗ ਪਿਆ, ਉਫ ਕਮਰ ਦਰਦ, ਤਾਂ ਇੱਦਾਂ ਦੇ ਸ਼ਬਦ ਵਰਤੇ ਜਾਂਦੇ ਆ। ਇਸ ਦੇ ਪਿੱਛੇ ਜਿਹੜੇ ਵਿਸਮਿਕ ਚਿੰਨ੍ਹ ਲੱਗਦੇ ਆ। ਤਾਂ ਠੀਕ ਹੈ ਬੱਚੇ, ਇੱਥੇ ਜਿਹੜਾ ਹੈਗਾ ਆਪਣਾ ਜਿਹੜਾ ਵਿਸਮਿਕ ਜਿਹੜਾ ਹੁੰਦਾ ਉਹ ਕੰਪਲੀਟ ਹੁੰਦਾ ਬੱਚੇ। ਤੇ ਅੱਗੇ ਨੈਕਸਟ ਪਾਰਟ ਵਿੱਚ ਆਪਾਂ ਬੱਚੇ ਸ਼ੁਰੂ ਕਰਾਂਗੇ ਕਾਰਕ ਦੀ ਕਿਸਮਾਂ ਤੋਂ। ਤਾਂ ਮੈਂ ਉਮੀਦ ਕਰਦਾ ਕਿ ਤੁਹਾਨੂੰ ਜੋ ਵੀ ਮੈਂ ਸਭ ਕੁਝ ਸਮਝਾਇਆ ਉਹ ਸਮਝ ਆਇਆ ਹੋਵੇਗਾ। ਤਾਂ ਆਪਾਂ ਇੱਕ ਵਾਰ ਰਿਵਾਈਜ਼ ਥੋੜ੍ਹਾ ਜਿਹਾ ਕਰ ਲਾਂਗੇ। ਆਪਾਂ ਇਸ ਯੋਜਕ ਪੜ੍ਹਿਆ ਅਤੇ ਯੋਜਕ ਦੀ ਕਿਸਮਾਂ ਪੜ੍ਹੀਆਂ, ਅਤੇ ਫਿਰ ਉਸ ਤੋਂ ਬਾਅਦ ਵਿਸਮਿਕ ਪੜ੍ਹਿਆ, ਅਤੇ ਵਿਸਮਿਕ ਦੀ 10 ਜਿਹੜੀ ਕਿਸਮਾਂ ਪੜ੍ਹੀਆਂ। ਅੱਗੇ ਆਪਾਂ ਕਾਰਕ ਤੋਂ ਸ਼ੁਰੂ ਕਰਾਂਗੇ। ਓਕੇ ਬੱਚੇ, ਉਮੀਦ ਕਰਦਾ ਤੁਹਾਨੂੰ ਸਭ ਨੂੰ ਜੋ ਕੁਝ ਸਮਝਾਇਆ ਉਹ ਸਮਝ ਆਇਆ ਕਿ ਇੱਕ ਵਾਰ ਜ਼ਰੂਰ ਇਸ ਨੂੰ ਰੀਡ ਕਰਿਓ ਤਾਂ ਕਿ ਤੁਹਾਨੂੰ ਪੂਰੀ ਤਰ੍ਹਾਂ ਯਾਦ ਹੋ ਜਾਏਗਾ।